ਦੋਸਤੋ, ਆ ਜਿਹੜੀ ਫੁੱਲੀ ਫੁੱਲੀ ਰੋਟੀ ਆਪਾਂ ਬਣਾਈ ਆ ਨਾ, ਇਹ ਬਿਨਾਂ ਗੈਸ ਤੋਂ, ਬਿਨਾਂ ਚੁੱਲ੍ਹੇ ਤੋਂ, ਬਿਨਾਂ ਅੱਗ ਤੋਂ, ਬਿਨਾਂ ਇੰਡਕਸ਼ਨ ਤੋਂ ਆਪਾਂ ਬਣਾਈ ਆ। ਤੁਸੀਂ ਇਸ ਤਰ੍ਹਾਂ ਐਮਰਜੈਂਸੀ ਦੇ ਵਿੱਚ ਰੋਟੀਆਂ ਬਣਾ ਸਕਦੇ ਹੋ ਤੇ ਦੇਸੀ ਜਿਹਾ ਚੁੱਲ੍ਹਾ ਆਪਾਂ ਬਣਾਇਆ ਤੇ ਇਹ ਕਿਵੇਂ ਬਣਾਇਆ ਤੁਹਾਨੂੰ ਦੱਸਦੇ ਹਾਂ।
ਦੋਸਤੋ, ਮੈਂ ਤਾਂ ਆਪ ਹੈਰਾਨ ਹੋਈ ਆ ਨਾ, ਬਿਨਾਂ ਅੱਗ ਤੋਂ, ਬਿਨਾਂ ਚੁੱਲ੍ਹੇ ਤੋਂ, ਬਿਨਾਂ ਇੰਡਕਸ਼ਨ ਤੋਂ ਰੋਟੀਆਂ ਪੱਕ ਰਹੀਆਂ। ਮੈਂ ਦੇਖ ਕੇ ਹੈਰਾਨ ਹੋਈ ਆ ਨਾ ਵੀ ਇਹ ਕਿਵੇਂ ਪੋਸੀਬਲ ਹੋ ਗਿਆ।
ਹਾਂ ਹਾਂਜੀ ਦੋਸਤੋ, ਅੱਜ ਆਪਣਾ ਜਿਹੜਾ ਕਿ ਗੈਸ ਖਤਮ ਹੋ ਗਿਆ ਸੀ ਤੇ ਆਪਾਂ ਐਮਰਜੈਂਸੀ ਦੇ ਵਿੱਚ ਬਿਨਾਂ ਅੱਗ ਤੋਂ, ਬਿਨਾਂ ਗੈਸ ਤੋਂ, ਬਿਨਾਂ ਸਿਲੰਡਰ ਤੋਂ ਤੇ ਬਿਨਾਂ ਚੁੱਲ੍ਹੇ ਤੋਂ ਤੇ ਬਿਨਾਂ ਇੰਡਕਸ਼ਨ ਤੋਂ ਆਪਾਂ ਬਣਾਉਣ ਲੱਗਿਆ ਜੀ ਰੋਟੀ।
ਓਹੋ ਪਵਨ, ਆਹ ਤਾਂ ਰੋਟੀ ਸੱਚੀ ਬਣ ਰਹੀ, ਧੂੰਆਂ ਨਿਕਲੀ ਜਾਂਦਾ ਉਧਰ ਦੇਖ।
ਹਾਂਜੀ, ਆਪਾਂ ਇਹ ਦੇਸੀ ਜਿਹਾ ਚੁੱਲ੍ਹਾ ਬਣਾਇਆ ਹੈਗਾ ਤੇ ਦੋਸਤਾਂ ਨੂੰ ਵੀ ਦੱਸਾਂਗੇ ਵੀ ਇਹ ਆਪਾਂ ਚੁੱਲ੍ਹਾ ਕਿਵੇਂ ਬਣਾਇਆ, ਐਮਰਜੈਂਸੀ ਦੇ ਵਿੱਚ ਆਪਾਂ ਇਹ ਚੁੱਲ੍ਹਾ ਕਿਵੇਂ ਯੂਜ਼ ਕਰ ਸਕਦੇ ਹਾਂ। ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਹੈ ਜਿਹੜੇ ਜ਼ਰੂਰ ਬੋਲ ਦਈਏ। ਪਹਿਲਾ ਨਾਂ ਜੀ ਹਰਬੰਸ ਕੌਰ ਵੈਦ, ਇਹ ਨੇ ਜੀ ਮੋਹਾਲੀ ਤੋਂ, ਤੇ ਗੁਰ ਇਕਬਾਲ ਸੰਧੂ, ਇਹ ਨੇ ਜੀ ਧਰਮਕੋਟ ਤੋਂ, ਜੋਗਿੰਦਰ ਰਾਮ ਸਮਾਣੇ ਤੋਂ ਤੇ ਜੱਸੂ ਸਰਾਮ ਮਲਕਪੁਰਾ ਡੱਬਵਾਲੀ ਤੋਂ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰੀਏ। ਤੇ ਆਪਾਂ ਦੇਖਦੇ ਹਾਂ ਪਵਨ ਨੇ ਕਿਹੜਾ ਨਵਾਂ ਅਵਿਸ਼ਕਾਰ ਕੀਤਾ ਅੱਜ, ਤੇ ਬਿਨਾਂ ਅੱਗ ਤੋਂ ਤੇ ਬਿਨਾਂ ਇੰਡਕਸ਼ਨ ਤੋਂ ਕਿਵੇਂ ਰੋਟੀਆਂ ਬਣ ਰਹੀਆਂ।
ਹਾਂਜੀ
ਮੈਂ ਤਾਂ ਪਵਨ ਹੈਰਾਨ ਆ ਵੀ ਆਹ ਕਿਵੇਂ ਬਣ ਰਹੀਆਂ ਪਵਨ ਰੋਟੀਆਂ।
ਹਾਂਜੀ, ਇਹ ਆਪਣਾ ਜਦੋਂ ਸਿਲੰਡਰ ਖਤਮ ਹੋ ਜਾਏ ਨਾ, ਉਦੋਂ ਆਪਾਂ ਇਹ ਚੁੱਲ੍ਹਾ ਬਣਾ ਸਕਦੇ ਹਾਂ। ਤੇ ਆਪਾਂ ਇਹਦੇ ਤੇ ਹੁਣ ਚਾਹ ਵੀ ਬਣਾਵਾਂਗੇ ਤੇ ਪਹਿਲਾਂ ਆਪਾਂ ਫੁਲਕਾ ਬਣਾ ਲਈਏ।
ਪਵਨ, ਤੂੰ ਮੈਨੂੰ ਕਹਿੰਦੀ ਤਾਂ ਰਹੀ, ਉਹ ਅੱਗੇ ਆਪਣੇ ਟਰਾਲੀ ਵਾਲੇ ਦੇ ਜਾਂਦੇ ਸੀ, ਹੁਣ ਪੰਜ ਸੱਤ ਦਿਨ ਹੋ ਗਏ ਆਏ ਨਹੀਂ ਉਹ।
ਹਾਂਜੀ
ਤੇ ਉਹ ਮੈਂ ਮੇਰਾ ਟਾਈਮ ਨਹੀਂ ਲੱਗਿਆ ਬਾਹਰ ਸਿਲੰਡਰ ਲੈਣ ਦਾ। ਤੇ ਇੰਡਕਸ਼ਨ ਆਪਣਾ ਕਿੰਨੇ ਚਿਰ ਦਾ ਖਰਾਬ ਪਿਆ?
ਬਿਲਕੁਲ ਜੀ। ਇੰਡਕਸ਼ਨ ਨੂੰ ਵੀ ਮਹੀਨਾ ਹੋ ਗਿਆ ਜੀ ਖਰਾਬ ਪਏ ਨੂੰ, ਤੇ ਆਪਾਂ ਜਿਹੜਾ ਕਿ ਲਿਆਂਦਾ ਹੀ ਨੀਗਾ, ਨਾ ਨਵਾਂ ਲਿਆਂਦਾ ਨਾ ਉਹਨੂੰ ਠੀਕ ਕਰਾਇਆ। ਤੇ ਹੁਣ ਆਪਾਂ ਨੂੰ ਆਹ ਕੰਮ ਐਮਰਜੈਂਸੀ 'ਚ ਹੁਣ ਰੋਟੀ ਤਾਂ ਬਣਾ ਕੇ ਖਾਣੀ ਆ ਨਾ।
ਬਿਲਕੁਲ ਪਵਨ। ਪਵਨ, ਇਹ ਤਾਂ ਰੋਟੀਆਂ ਫੁੱਲਣ ਵੀ ਲੱਗ ਗਈਆਂ।
ਹਾਂਜੀ, ਆਹ ਦੇਖੋ ਰੋਟੀ ਤਾਂ ਆਪਣੀ ਜਿਹੜੀ ਬਣਨ ਲੱਗ ਗਈ ਆ।
ਕਮਾਲ ਦੀ ਚੀਜ਼ ਯਾਰ ਪਵਨ, ਇਹ ਤਾਂ ਤੂੰ ਪਹਿਲਾਂ ਨਹੀਂ ਦੱਸਿਆ। ਆਪਾਂ ਐਮਰਜੈਂਸੀ ਦੇ ਵਿੱਚ ਜ਼ਰੂਰੀ ਅੱਗ ਬਾਲਣੀ ਹੁੰਦੀ ਆ, ਆਹੀ ਕੰਮ ਕਰ ਲੇ ਬੰਦਾ।
ਹਾਂਜੀ, ਤੇ ਇਹ ਆਪਣੇ ਦੋਸਤ ਦੱਸਣਗੇ ਵੀ ਆਹ ਵਾਲੀ ਟ੍ਰਿਕ ਉਹਨਾਂ ਨੇ ਪਹਿਲਾਂ ਕਦੇ ਅਪਣਾਈ ਆ ਕਿ ਨਹੀਂ ਅਪਣਾਈਗੀ, ਤੇ ਜੇ ਨਹੀਂ ਅਪਣਾਈ ਤਾਂ ਐਮਰਜੈਂਸੀ ਦੇ ਵਿੱਚ ਤੁਸੀਂ ਆਹ ਵਾਲੀ ਟ੍ਰਿਕ ਹੈ ਜਿਹੜੀ ਅਪਣਾ ਸਕਦੇ ਆ। ਤੇ ਰੋਟੀਆਂ ਵੀ ਆਪਾਂ ਇਹਦੇ ਤੇ ਪਕਾ ਰਹੇ ਆ, ਤੇ ਹੁਣ ਆਪਾਂ ਜਿਹੜਾ ਕਿ ਤੇ ਦੁੱਧ ਗਰਮ ਕਰਾਂਗੇ ਤੇ ਉਹ ਵੀ ਪੂਰਾ ਰਿੱਝਦਾ ਰਿੱਝਦਾ ਤੇ ਆਏ ਉਬਾਲੇ ਖਾਂਦਾ ਹੋਇਆ।
ਆ ਪਵਨ, ਅੱਗ ਬਾਹਲੀ ਤੇਜ਼ ਹੋ ਗਈ,
ਹੋਰ ਜੀ, ਰੋਟੀਆਂ ਦਾ ਲੈ ਮੱਚਣ ਲੱਗ ਗਈਆਂ, ਇੰਨਾ ਸੇਕ ਹੋ ਗਿਆ।
ਰੋਟੀਆਂ ਮੱਚਣ ਲੱਗ ਗਈਆਂ। ਹਾਂ, ਸੇਕ ਬਾਹਲਾ ਹੋ ਗਿਆ।
ਲਓ ਜੀ, ਆਹ ਦੋਸਤੋ ਵੇਖੋ ਫੁਲਕੇ ਆਪਾਂ ਜਿਹੜੇ ਬਣਾ ਲਏ ਆ, ਭਾਵੇਂ ਫੁਲਕੇ ਥੋੜੇ ਜਿਹੇ ਘੱਟ ਸੋਹਣੇ ਬਣੇ ਆ ਪਰ ਬਣ ਗਏ। ਐਮਰਜੈਂਸੀ ਦੇ ਵਿੱਚ ਆਪਾਂ ਨੂੰ ਇਹ ਨੀਗਾ ਵੀ ਆਪਾਂ ਨੂੰ ਭੁੱਖ ਆ ਜਿਹੜੀ ਆਪਣੀ ਮਿਟਣੀ ਨਹੀਂ।
ਹਾਂ, ਮਿਟਦੇ ਨਹੀਂ। ਤੁਸੀਂ ਐਮਰਜੈਂਸੀ ਵਿੱਚ ਦੋਸਤੋ ਇਹ ਅਪਣਾ ਸਕਦੇ ਹੋ ਚੀਜ਼।
ਹਾਂਜੀ
ਤੇ ਹੁਣ ਆਹ ਤਾਂ ਕਮਾਲ ਹੀ ਹੋ ਗਈ ਪਵਨ ਯਾਰ।
ਬਿਲਕੁਲ ਜੀ।
ਇਹ ਕਿੱਥੇ ਅਪਣਾਉਂਦੇ ਰਹੇ ਤੁਸੀਂ ਟ੍ਰਿਕਸ?
ਹਾਂਜੀ, ਇਹੋ ਜਿਹੀਆਂ ਟ੍ਰਿਕਸ ਜ਼ਿਆਦਾਤਰ ਆਪਣੇ ਹੋਸਟਲਾਂ ਦੇ ਵਿੱਚ ਜ਼ਿਆਦਾ ਚੱਲਦੀਆਂ ਹੁੰਦੀਆਂ।
ਠੀਕ, ਹਾਂ, ਮੈਨੂੰ ਵੀ ਯਾਦ ਆ ਗਿਆ ਹੋਸਟਲ ਵਾਲੀ ਟ੍ਰਿਕ।
ਹਾਂਜੀ, ਕਿਉਂਕਿ ਹਾਂਜੀ, ਹੋਸਟਲਾਂ ਦੇ ਵਿੱਚ ਮੈਗੀਆਂ ਬਣਾ ਕੇ।
ਦੋਸਤੋ, ਤੁਸੀਂ ਵੀ ਜ਼ਰੂਰ ਦੱਸਣਾ ਵੀ ਹੋਸਟਲ ਦੇ ਵਿੱਚ ਤੁਸੀਂ ਐਵੇਂ ਦੀ ਟ੍ਰਿਕਸ ਅਪਣਾਉਂਦੇ ਹੋ ਜਿਹਦੇ ਵਿੱਚ ਨਾ ਇੰਡਕਸ਼ਨ, ਨਾ ਮਤਲਬ ਕਿ ਚੁੱਲ੍ਹੇ ਨਾ ਕਿਸੇ ਚੀਜ਼ ਦੀ ਲੋੜ ਨਹੀਂ ਪਈ।
ਵੀ ਮਤਲਬ ਕਿ ਜਦੋਂ ਆਪਣਾ ਜੀ ਕਰੇ ਵੀ ਆਪਾਂ ਆਪਦੀ ਮਰਜ਼ੀ ਦੇ ਨਾਲ ਖਾ ਲਏ, ਤੇ ਫਿਰ ਚੋਰੀ ਚੋਰੀ ਆਪਾਂ ਹੋਸਟਲਾਂ ਦੇ ਵਿੱਚ ਆਹ ਵਾਲੀ ਚੀਜ਼ ਯੂਜ਼ ਕਰ ਲੈਂਦੇ ਹੁੰਦੇ ਸੀਗੇ।
ਬਿਲਕੁਲ।
ਤੇ ਬਾਕੀ ਤੁਸੀਂ ਦੱਸਿਓ ਵੀ ਤੁਸੀਂ ਵੀ ਕਰਦੇ ਰਹੇ ਹੋ ਜਾਂ ਨਹੀਂ ਕਰਦੇ ਰਹੇਗੇ। ਤੇ ਆਪਾਂ ਤਾਂ ਜਿਹੜਾ ਕਿ ਅੱਜ
ਆਹ ਤਾਂ ਬਣ ਫੁੱਲ ਫੁੱਲ ਕੇ ਲੈਣ ਲੱਗ ਗਈਆਂ ਰੋਟੀਆਂ।
ਹਾਂਜੀ, ਪੂਰੀਆਂ ਵਧੀਆ।
ਮੈਂ ਕਹਿੰਦਾ ਨਜ਼ਾਰਾ ਵੱਜ ਗਿਆ।
ਤੋਂ ਰੋਟੀਆਂ ਤਾਂ ਆਪਣੀਆਂ ਬਣ ਗਈਆਂ ਤੇ ਹੁਣ ਆਪਾਂ ਜਿਹੜਾ ਕਿ ਦੁੱਧ ਗਰਮ ਕਰਦੇ ਆਂ, ਦੁੱਧ ਨੂੰ ਰਿੰਨਦੇ ਆਂ ਇਸੇ ਚੁੱਲ੍ਹੇ ਦੇ ਉੱਪਰ।
ਲੈ ਦੋਸਤੋ, ਹੁਣ ਸਾਡਾ ਦੁੱਧ ਵੀ ਆ ਚੁੱਕਿਆ।
ਹਾਂਜੀ, ਤੇ ਦੁੱਧ ਵੀ ਜਿਹੜਾ ਆਪਾਂ ਥੋੜਾ ਜਿਹਾ ਗਰਮ ਕਰ ਲਿਆ ਤੇ ਹੁਣ ਆਪਾਂ ਇਹ ਦੁੱਧ ਬਣਾਵਾਂਗੇ ਜੀ ਸੌਂਫ ਪਾ ਕੇ, ਛੁਹਾਰੇ ਪਾ ਕੇ ਤੇ ਮੁਨੱਕੇ ਪਾ ਕੇ ਟੇਸਟੀ ਦੁੱਧ ਤੁਹਾਨੂੰ ਰਿੱਝਦਾ ਰਿੱਝਦਾ ਵਿਖਾਵਾਂਗੇ।
ਅੱਜ ਤਾਂ ਤੂੰ ਫਿਰ ਐਸ ਟ੍ਰਿਕ ਦਾ ਫਾਇਦਾ ਹੀ ਲੈ ਰਹੀ ਹੈ ਪਵਨ।
ਬਿਲਕੁਲ ਜੀ।
ਮੈਂ ਕਹਿੰਦਾ ਨਜ਼ਾਰਾ ਆ ਗਿਆ ਦੋਸਤੋ, ਮੈਂ ਤਾਂ ਸੋਚ ਵੀ ਨਹੀਂ ਸਕਦਾ ਸੀ ਬਿਨਾਂ ਗੈਸ ਤੋਂ ਸਾਡੇ ਅੱਜ ਰੋਟੀ ਪੱਕ ਜੂਗੀ।
ਹਾਂਜੀ, ਤੇ ਨਾਲ ਦੀ ਨਾਲ ਸੰਧੂ ਸਾਹਿਬ ਨੂੰ ਹੁੰਦਾ ਰੋਟੀ ਤੋਂ ਬਾਅਦ ਵੀ ਹੁਣ ਚਾਹ ਵੀ ਲੈ ਹੀ ਆਓ, ਫਿਰ ਆਪਾਂ ਦੁੱਧ 'ਚ ਪੱਤੀ ਵੀ ਪਾ ਹੀ ਲਈ।
ਬਿਲਕੁਲ। ਹਾਂ ਬਿਲਕੁਲ।
ਹਾਂਜੀ
ਤੇ ਦੋਸਤੋ, ਆਹ ਦੁੱਧ ਬਣਾ ਕੇ ਕੱਪਾਂ 'ਚ ਪਾ ਕੇ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਪਿੱਛੇ ਰਾਜ ਕੀ ਆ। ਉਸ ਤੋਂ ਪਹਿਲਾਂ ਤੁਸੀਂ ਆਪਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਤਾਂ ਜੋ ਅਸੀਂ ਅਗਲੀ ਵੀਡੀਓ ਤੁਹਾਡਾ ਨਾਮ ਲੈ ਸਕੀਏ।
ਹਾਂਜੀ ਹਾਂਜੀ, ਤੇ ਨਾਲੇ ਦੇਖੋ ਆਪਾਂ ਰਿੱਝਦਾ ਰਿੱਝਦਾ ਦੁੱਧ ਵਿਖਾਵਾਂਗੇ ਤੁਹਾਨੂੰ।
ਠੀਕ। ਓਹੋ, ਦੁੱਧ ਦਾ ਉਬਾਲਾ ਆ ਗਿਆ, ਦੁੱਧ ਉਬਲ ਜਾਊਗਾ, ਦੁੱਧ ਤੇਰੇ ਉੱਤੇ ਨਾ ਪੈ ਜੇ ਕਿਤੇ।
ਹਾਂਜੀ, ਵੇਖੋ ਦੁੱਧ ਵੀ ਆਪਣਾ ਰਿੱਝਣਾ ਸ਼ੁਰੂ ਹੋ ਗਿਆ ਦੋਸਤੋ। ਤੇ ਆਪਾਂ ਤੁਹਾਨੂੰ ਦੱਸ ਦਿੰਨੇ ਆ ਵੀ ਇਹ ਆਪਾਂ ਕਿਹੜੀ ਟ੍ਰਿਕ ਅਪਣਾਈ ਸੀਗੀ ਵੀ ਜਿਹਦੇ ਨਾਲ ਜਦੋਂ ਤੁਹਾਡਾ ਗੈਸ ਖਤਮ ਹੋ ਜੇ ਤੇ ਤੁਹਾਨੂੰ ਜਿਹੜੇ ਕਿ ਇੰਡਕਸ਼ਨ ਵੀ ਤੁਹਾਡਾ ਖਰਾਬ ਹੋ ਜੇ, ਜਿਹੜਾ ਕਿ ਅੱਜ ਸਾਰਾ ਕੁਝ ਸਾਡੇ ਨਾਲ ਹੋਇਆ, ਤੇ ਐਮਰਜੈਂਸੀ ਦੇ ਵਿੱਚ ਜਿਹੜਾ ਕਿ ਆਪਾਂ ਇਸ ਤੋਂ ਕੰਮ ਲੈ ਲਿਆ। ਪਰ ਦੋਸਤੋ ਇੱਕ ਗੱਲ ਤੁਹਾਨੂੰ ਕਲੀਅਰ ਕਰ ਦਈਏ ਵੀ ਇਹ ਵਾਲੀ ਟ੍ਰਿਕ ਜਿਹੜੀ ਤੁਸੀਂ ਅਪਣਾਉਣੀ ਆ ਨਾ, ਇਹ ਤੁਸੀਂ ਵੱਡੇ ਹੀ ਕਰਿਓ, ਤੁਹਾਡੇ ਬੱਚੇ ਨਾ ਕਰਨ, ਤੇ ਆਪਦੇ ਰਿਸਕ ਤੇ ਕਰਿਓ। ਬਾਅਦ ਚ ਨਾ ਤੁਸੀਂ ਆਖਿਓ ਵੀ ਸੰਧੂ ਅਬੋਹਰ ਵਾਲਿਆਂ ਨੇ ਕਿਹਾ ਸੀਗਾ ਵੀ ਇਸ ਤਰ੍ਹਾਂ ਕਰ ਲਈਏ ਤੇ ਕੋਈ ਨੁਕਸਾਨ ਹੋ ਜੇ। ਤੇ ਆਹ ਦੇਖੋ ਆਪਾਂ ਤਾਂ ਜਿਹੜਾ ਕਿ ਦੁੱਧ ਵੀ ਗਰਮ ਕਰ ਲਿਆ, ਰਿੱਝਣ ਲੱਗ ਗਿਆ ਸੀ ਆਪਣਾ। ਤੇ ਇਹ ਹੈਗੀ ਆ ਜੀ ਆਪਣੀ ਆਹ ਵਾਲਾ ਚੁੱਲ੍ਹਾ।
ਓ ਵਾਓ, ਆਹ ਸੀ ਪਵਨ ਤੇਰੇ ਜੁਗਾੜ।
ਹਾਂਜੀ, ਇਹ ਆਪਾਂ ਜਿਹੜੀਆਂ ਇੱਟਾਂ ਤਾਂ ਰੱਖ ਲਈਆਂ ਸੀ ਜਿਹੜੀ ਆਪਣੀ ਪ੍ਰੈਸ ਵੀ ਨਾ ਹਿੱਲੇ ਤੇ ਆਪਾਂ ਨੂੰ ਕੋਈ ਇਹਦਾ ਮਤਲਬ ਕਿ ਕੋਈ ਪ੍ਰੋਬਲਮ ਵੀ ਨਾ ਹੋਵੇ।
ਠੀਕ। ਤੇ ਕੋਈ ਕਰੰਟ ਲੱਗਣ ਦਾ ਜਾਂ ਉਹਨਾਂ ਪਰਾਂ ਗਰਮ ਪ੍ਰੈਸ ਲੱਗਣ ਦਾ ਵੀ ਖਤਰਾ ਨਾ ਹੋਵੇ।
ਹਾਂਜੀ, ਪ੍ਰੈਸ ਨੂੰ ਆਪਾਂ ਇੱਕ ਥਾਂ ਤੇ ਸੈੱਟ ਕਰ ਲਿਆ ਸੀਗਾ। ਸੋ ਇਹ ਵਾਲੀ ਜਿਹੜੀ ਟ੍ਰਿਕ ਆ ਹੋਸਟਲਾਂ ਦੇ ਵਿੱਚ ਅਪਣਾਉਂਦੇ ਵੀ ਰਹੇ ਆ ਤੇ ਬਹੁਤ ਸਾਰੇ ਵੀ ਦੋਸਤ ਵੀ ਅਪਣਾਉਂਦੇ ਹੋਣਗੇ।
ਠੀਕ ਆ।
ਤੇ ਫਿਰ ਤੁਹਾਡਾ ਲਾਈਕ ਤੇ ਸ਼ੇਅਰ ਤਾਂ ਜ਼ਰੂਰ ਬਣਦਾ। ਵੀਡੀਓ ਵਧੀਆ ਲੱਗੀ ਅੱਗੇ ਵੀ ਸ਼ੇਅਰ ਕਰਿਓ ਤੇ ਇੱਕ ਸੋਹਣੇ ਸੋਹਣੇ ਕਮੈਂਟ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।